ਜਦੋਂ ਮਨ 'ਚ ਫੁਰਨੇ ਚੱਲ ਰਹੇ ਸੀ, ਇੱਕ ਦਿਨ ਸਾਰੇ Japji Sahib ਦਾ ਪਾਠ ਕਰਦਿਆਂ ਨਾ ਮੇਰਾ ਧਿਆਨ ਬਾਣੀ 'ਚ ਨਹੀਂ ਟਿਕਿਆ। ਮੇਰਾ ਧਿਆਨ ਇਹੀ ਆਇਆ ਗਿਆ ਕਿ Japji Sahib ਵਿੱਚ ਸਵਾਲ ਕਿੰਨੇ ਨੇ।
ਹਾਂਜੀ।
ਤੁਸੀਂ ਗੈਸ ਕਰ ਸਕਦੇ ਹੋ ਕਿੰਨੇ ਕੁ ਸਵਾਲ ਹੋਣਗੇ? ਪਹਿਲੀ ਪੌੜੀ ਦੋ ਸਵਾਲ, ਚੌਥੀ ਪੌੜੀ 'ਚ ਫਿਰ ਦੋ ਸਵਾਲ, ਫੇਰ ਕੇ ਅੱਗੇ ਰੱਖੀਏ, ਮੋਹ ਕੇ ਬੋਲਣ ਬੋਲੀਏ, ਦੋ ਸਵਾਲ, ਛੇਵੀਂ ਪੌੜੀ 'ਚ ਫਿਰ ਦੋ ਸਵਾਲ,
ਮੈਨੂੰ ਹਾਂਜੀ। ਮੈਨੂੰ ਲੱਗਦਾ ਹਰ ਹਾਂਜੀ ਹਰ ਪੌੜੀ ਦੇ ਵਿੱਚ। ਹਾਂ। ਠੀਕ।
ਹੈ ਨਾ, ਵਿਣ ਭਾਣੇ ਕੇ ਨਾਏ ਕਰੀ। ਅੱਛਾ, ਕਮਾਲ ਦੀ ਗੱਲ, ਸਾਰੇ ਸਵਾਲ ਕੱਕੇ ਤੋਂ ਜੀ।
ਹਾਂਜੀ। ਹਾਂਜੀ ਹਾਂ।
ਕਿਵ, ਕੇਤ, ਕਿਉ, ਕਿਆ, ਕਵਨ, ਕੇਤ, ਕੇਤੀ, ਕਿਸ, ਹੈ ਨਾ ਜੀ।
ਜੀ। ਜੀ ਹਾਂਜੀ ਹਾਂ, ਇਹ ਤਾਂ ਗੱਲ ਨੋਟ ਹੀ ਨਹੀਂ ਕੀਤਾ ਜੀ, ਬਾਣੀ ਪੜ੍ਹਦੇ ਤਾਂ ਹੈ ਜੀ।
ਸੁਰਿੰਦਰ ਜੀ, ਮੈਂ ਹੈਰਾਨ ਹੋ ਗਿਆ ਕਿ Japji Sahib ਦੇ ਵਿੱਚ, ਕੱਲੇ Japji Sahib ਦੇ ਵਿੱਚ ਸੱਤਰ ਤੋਂ ਵੱਧ ਸਵਾਲ ਜੇ।
ਜੀ। ਜੀ। ਅੱਛਾ ਜੀ।
ਤੇ ਜੇ ਐਕਸਕਲੇਮੇਟਰੀ ਕੁਐਸਚਨਸ ਵੀ ਪਾ ਲਈਏ ਨਾ, ਐਕਸਕਲੇਮੇਟਰੀ ਕੁਐਸਚਨਸ ਵੀ ਕੇਤੇ ਇੰਦ ਚੰਦ ਸੂਰ ਕੇਤੇ, ਹੈ ਨਾ, ਇਹਦੇ 'ਚ ਇਹਦਾ ਜਵਾਬ ਨਹੀਂ ਹੈ, ਪਰ ਇਹਦਾ ਮਤਲਬ ਵੀ ਬਹੁਤ ਜ਼ਿਆਦਾ ਨੇ।
ਹਾਂਜੀ। ਜੀ। ਹਾਂਜੀ। ਬਹੁਤ ਕੁਛ ਆ। ਹਾਂਜੀ।
ਕਵਣ ਸੋ ਵੇਲਾ, ਵਖਤ ਕਵਣ, ਕਵਣ ਥਿਤ, ਕਵਣ ਵਾਰ।
ਵਕਤ ਕਵਣ ਵਾਰ।
ਇੱਕ ਲਾਈਨ ਵਿੱਚ ਚਾਰ ਸਵਾਲ, Waheguru, ਇੱਕ ਲਾਈਨ 'ਚ ਤਿੰਨ ਸਵਾਲ।
ਹਾਂਜੀ। ਜੀ।
ਮੈਂ ਕਿਹਾ ਯਾਰ Japji Sahib ਤੇ is full of questions.